ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਇਸ YouTube channel Chauhan dairy farm ਤੇ। ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣਾ ਚੈਨਲ subscribe ਨਹੀਂ ਕੀਤਾ ਜਾਂ ਜੋ ਵੀਰ ਅੱਜ ਪਹਿਲੀ ਵਾਰ ਆਪਣੇ ਇਸ ਚੈਨਲ ਤੇ ਵੀਡੀਓ ਵੇਖ ਰਹੇ ਨੇ, ਉਹ ਵੀ ਜਰੂਰ ਚੈਨਲ ਨੂੰ subscribe ਕਰ ਲੈਣ ਤਾਂ ਕਿ ਆਪਣੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚ ਸਕਣ। ਹਾਂਜੀ, ਆਪਾਂ ਅੱਜ ਪਹੁੰਚੇ ਰਾਜਸਥਾਨ ਏਰੀਏ ਦੇ ਵਿੱਚ, ਜਿੱਥੇ ਕਿ ਵੀਰ ਦੇ ਕੋਲ ਚੌਥੇ ਸੂਏ, ਜੋ ਕਿ ਰਾਤ ਸੂਈ ਹੈ, ਮੱਝ ਵਿਕਾਊ ਹੈ, ਮਗਰ ਕੱਟਾ। ਤੇ ਤੀਸਰੇ ਸੂਏ ਇਸ ਮੱਝ ਦੇ ਥੱਲੇ 16 ਲੀਟਰ ਪਲੱਸ ਦੁੱਧ ਰਿਹਾ ਤੇ ਇਸ ਵਾਰ ਇਹ ਚੌਥੇ ਸੂਏ, ਜੋ ਕਿ ਰਾਤ ਸੂਈ ਹੈ, ਮਗਰ ਕੱਟਾ, ਤੀਸਰੇ ਸੂਏ 16 ਲੀਟਰ ਪਲੱਸ ਦੁੱਧ ਰਿਹਾ ਇਸ ਮੱਝ ਦੇ ਥੱਲੇ ਤੇ ਵਿਕਾਊ ਕੀਤੀ ਹੋਈ ਹੈ। ਤੇ ਬਾਈ ਦਾ ਨੰਬਰ ਹੈਗਾ 8058583658। ਹਾਂਜੀ, 8058583658। ਤੇ ਇਸ ਦੇ ਨਾਲ ਹੀ ਤੁਸੀਂ ਬਾਕੀ ਦੇਖ ਸਕਦੇ ਹੋ ਮੱਝ ਨੂੰ, ਚੌਥੇ ਸੂਏ ਇਸ ਵਾਰ। ਤੇ ਇੱਕ ਵੀਰ ਕੋਲ ਹੋਰ ਝੋਟੀ ਵਿਕਾਊ ਹੈ, ਜੋ ਕਿ ਤੀਸਰੇ ਸੂਏ ਅਜੇ ਉਸਨੇ ਸੂਣਾ, ਤੇ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਤੇ ਇਹ ਵੇਖ ਸਕਦੇ ਹੋ ਤੁਸੀਂ, ਇਹ ਤੀਸਰੇ ਸੂਏ ਇਸ ਵਾਰ ਇਸਨੇ ਸੂਣਾ ਤੇ ਦੂਸਰੇ ਸੂਏ ਇਸ ਦੇ ਥੱਲੇ 17 ਤੋਂ 18 ਲੀਟਰ ਦੁੱਧ ਰਿਹਾ। ਤੇ ਇਹ ਵੀ ਵੀਰ ਨੇ ਵਿਕਾਊ ਕੀਤੀ ਹੋਈ ਹੈ। ਇਹ ਵੀ ਬਹੁਤ ਚੰਗੀ ਨਸਲ ਦੀ ਝੋਟੀ ਹੈ, ਤੁਸੀਂ ਵੇਖ ਸਕਦੇ ਹੋ ਕੱਦ ਕਾਠ ਪੱਖੋਂ, ਲੇਵੇ ਪੱਖੋਂ, ਪਿੱਠ ਪੁੜਾ ਐਨ ਜਮਾ ਕਾਫੀ ਹੈਵੀ weight ਦੀ ਹੈ, ਬਿਲਕੁਲ ਕੁੰਡੇ ਸਿੰਗਾਂ ਦੀ ਹੈ। ਜੋ ਵੀ ਵੀਰ ਖਰੀਦਣੀ ਚਾਹੁੰਦਾ ਦੋਨਾਂ ਮੱਝਾਂ ਦੇ ਵਿੱਚੋਂ, ਤੇ ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਇੱਕ ਵਾਰ ਫੇਰ ਬੋਲ ਦਿੰਦੇ ਹਾਂ, 8058583658। ਤੇ ਬਾਕੀ ਚੈਨਲ ਨੂੰ ਜਰੂਰ subscribe ਕਰਨਾ ਜੀ, ਤਾਂ ਕਿ ਆਪਣੀਆਂ ਨਵੀਆਂ ਆਉਣ ਵਾਲੀਆਂ ਵੀਡੀਓ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ ਜੀ।